ਦੇਖੋ, ਮੈਂ ਖੁਦ ਇੱਕ ਡਾਕਟਰ ਹਾਂ ਜੀ। ਮੇਰੇ ਮਨ ਦੇ ਵਿੱਚ ਵੀ ਬਹੁਤ ਜ਼ਿਆਦਾ ਗੁੱਸਾ ਹੈ ਜੀ।
ਮੁੰਡੇ, ਉਹਦੀ ਆਈਡੀ ਫੜ ਲੈ ਯਾਰ। ਲੈ ਰਹੇ ਸਾਰੀਆਂ।
ਇੱਕ ਜਦੋਂ ਡਾਕਟਰ ਬਣਨਾ ਹੁੰਦਾ, ਕਿੰਨੀ ਮਿਹਨਤ ਕਰਦਾ ਜੀ, ਉਹਦੇ ਮਾਂ-ਬਾਪ ਕਿੰਨੀ ਮਿਹਨਤ ਕਰਦੇ ਆ, ਬੱਚਾ ਸਾਰੀ ਸਾਰੀ ਰਾਤ ਪੜ੍ਹਦਾ, ਫਿਰ ਉਹ ਨੀਟ ਪੀਜੀ ਕਰੈਕ ਕਰਦਾ ਜੀ, ਐਡਮਿਸ਼ਨ ਲੈਂਦਾ, 5 ਸਾਲ, 5.5 ਸਾਲ ਉਹ ਐਮਬੀਬੀਐਸ ਕਰਦਾ, ਫਿਰ ਦੁਬਾਰਾ ਤਿਆਰੀ ਕਰਦਾ ਜੀ, ਆਈਏਐਸ ਤੋਂ ਬਾਅਦ ਤਿਆਰੀ ਕਰਦਾ ਉਹ। ਫਿਰ ਉਹ ਜਿਹੜਾ ਤੁਹਾਡਾ ਹੈਗਾ ਜੀ ਨੀਟ ਪੀਜੀ ਕਲੀਅਰ ਕਰਦਾ ਔਰ ਲੜਕੀ ਸੈਕੰਡ ਈਅਰ ਜਿਹੜੀ ਸੀ ਉਹ ਐਮਡੀ ਮੈਡੀਸਨ ਦੇ ਵਿੱਚ ਐਡਮਿਸ਼ਨ ਲੈਣੀ ਸੌਖੀ ਨਹੀਂ ਹੈਗੀ। ਔਰ ਉਹਦੇ ਨਾਲ ਜਿਹੜੀ ਬਰਬਰਤਾ ਹੋਈ ਹੈ, ਜਿਹੜਾ ਉਹਦੇ ਨਾਲ ਜਿਸ ਤਰ੍ਹਾਂ ਬਰੂਟਲ ਰੇਪ ਹੋਇਆ, ਉਹਦੇ ਨਾਲ ਮਰਡਰ ਹੋਇਆ, ਉਹਦੇ ਵਾਸਤੇ ਜਿਹੜਾ ਹੈਗਾ ਜੀ, ਮੈਨੂੰ ਲੱਗਦਾ ਵੀ ਜਿੰਨੀ ਦੇਰ ਉਹ ਜਿਹੜੇ ਵਹਿਸ਼ੀ ਦਰਿੰਦੇ ਆ ਉਹ ਫਾਂਸੀ ਦੇ ਤਖਤੇ ਤੇ ਲਟਕਾਏ ਨਹੀਂ ਜਾਂਦੇ, ਮੈਨੂੰ ਚੈਨ ਨਹੀਂ ਪਏਗੀ। ਉਹਦੇ ਮਾਂ-ਬਾਪ ਦੀ ਹਾਲਤ ਮੈਂ ਸਮਝ ਸਕਦਾ ਜੀ। ਮੇਰੀ ਸੰਵੇਦਨਾ ਦਿਲ ਦੀ, ਮੇਰੀ ਹਮਦਰਦੀ ਉਹਨਾਂ ਦੇ ਨਾਲ ਹੈ ਜੀ, ਮੇਰੀਆਂ ਪ੍ਰੇਅਰਸ ਉਹਨਾਂ ਦੇ ਨਾਲ ਹੈ। ਬਟ ਇੱਕ ਜਿਹੜਾ ਅਸਹਿ ਦੁੱਖ ਹੁੰਦਾ ਨਾ ਜੀ, ਇਹ ਅਸਹਿ ਦੁੱਖ ਹੈ ਜੀ, ਇਹ ਮਾਂ ਪਿਓ ਲਈ ਸਾਰੀ ਉਮਰ ਵਾਸਤੇ ਟੌਰਚਰ ਹੈ ਇਹ। ਤੇ ਇਹ ਜਿਹੜੇ ਬੰਦੇ ਆ, ਇਹਨਾਂ ਨੂੰ ਜਿਹੜੀ ਸਜ਼ਾ ਹੈਗੀ ਆ, ਉਹ ਫਾਂਸੀ ਦੀ ਸਜ਼ਾ ਬਹੁਤ ਜਲਦੀ ਹੋਣੀ ਚਾਹੀਦੀ ਹੈ, ਮਹੀਨਿਆਂ 'ਚ ਨਹੀਂ, ਦਿਨਾਂ 'ਚ ਹੋਣੀ ਚਾਹੀਦੀ ਹੈ। ਔਰ ਇੱਕ ਸਾਰੇ ਦੇਸ਼ ਦੇ ਵਿੱਚ ਮੈਸੇਜ ਆਉਣਾ ਚਾਹੀਦਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਮੈਂ ਕੇਂਦਰ ਸਰਕਾਰ ਨੂੰ ਬੇਨਤੀ ਕਰਦਾ ਕਿ 2019 ਦੇ ਵਿੱਚ ਜਿਹੜੀ ਇੰਡੀਅਨ ਮੈਡੀਕਲ ਐਸੋਸੀਏਸ਼ਨ ਹੈ, ਉਹਨਾਂ ਨੇ ਇੱਕ ਸੈਂਟਰਲ ਲਾਅ ਬਣਾਉਣ ਲਈ ਕਿਹਾ ਸੀ, ਜਿਹਦੇ ਵਿੱਚ ਇਹਨੂੰ 6 ਸਾਲ ਦੀ ਸਜ਼ਾ ਤੇ ਨਾਨ ਬੇਲੇਬਲ ਅਫੈਂਸ ਬਣਾਉਣ ਲਈ ਕਿਹਾ, ਜਿਹੜਾ ਵੀ ਅਸੌਲਟ ਔਨ ਵੂਮਨ ਹੈ, ਅਸੌਲਟ ਔਨ ਮੈਡੀਕਲ ਪ੍ਰੋਫੈਸ਼ਨਲ ਹੈ, ਤੇ ਉਹ ਲੌਂਗ ਓਵਰਡਿਊ ਆ ਜੀ। ਮੈਨੂੰ ਲੱਗਦਾ ਕਿ ਉਹ ਬਹੁਤ ਪਹਿਲਾਂ ਹੋ ਜਾਣਾ ਚਾਹੀਦਾ ਸੀਗਾ। ਤੇ ਹੁਣ ਮੈਂ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਨੂੰ, ਹੋਮ ਮਿਨਿਸਟਰ ਨੂੰ ਬੇਨਤੀ ਕਰਦਾ ਕਿ ਉਹ ਅਸ਼ੋਰ ਕਰਨ, ਜਿਹੜੇ ਡਾਕਟਰਸ ਬੈਠੇ ਆ, ਉਹਨਾਂ ਦੀ ਗੱਲਬਾਤ ਵੀ ਹੋਈ ਆ ਕਿ ਅਸੀਂ ਉਹ ਲਾਅ ਲੈ ਕੇ ਆਵਾਂਗੇ। ਮੈਨੂੰ ਸਮਝ ਨਹੀਂ ਆਉਂਦੀ ਵੀ ਨਾ ਉਹ ਕਾਨੂੰਨ ਨਾ ਲਿਆਉਣ ਦਾ ਕਾਰਨ ਕੀ ਹੈ ਜੀ, ਕੀ ਕਾਰਨ ਆ? ਜਿਹੜੇ ਵਹਿਸ਼ੀ ਦਰਿੰਦੇ ਆ, ਉਹਨਾਂ ਦੇ ਨਾਲ ਕੀ ਹਮਦਰਦੀ ਹੋ ਸਕਦੀ ਹੈ? ਜਿਹੜੇ ਮੈਡੀਕਲ ਪ੍ਰੋਫੈਸ਼ਨਲ ਆ ਜੀ, ਉਹਨਾਂ ਨੇ ਜਿਹੜੇ, ਮੈਂ ਖੁਦ ਡਾਕਟਰ ਹੋਣ ਦੇ ਨਾਤੇ ਜਾਣਦਾ ਕਿ ਬਹੁਤ ਸਾਰੀਆਂ ਦਵਾਈਆਂ ਹੁੰਦੀਆਂ ਜਿਹਨਾਂ ਦਾ ਰਿਐਕਸ਼ਨ ਹੋ ਜਾਂਦਾ, ਕਈ ਵਾਰੀ ਬੜਾ ਸੀਵੀਅਰ ਹੋ ਜਾਂਦਾ, ਬੰਦੇ ਦੀ ਜਾਨ ਵੀ ਚਲੀ ਜਾਂਦੀ ਹੈ। ਅਸੀਂ ਆਪਰੇਸ਼ਨ ਕਰਦੇ ਹਾਂ, ਨੋਨ ਕੰਪਲਿਕੇਸ਼ਨਸ ਹੁੰਦੀਆਂ, ਪੇਸ਼ੈਂਟ ਦੇ ਵਿੱਚ ਕੋਈ ਉਹਨਾਂ ਦਾ ਅੰਗ ਮਾਰਿਆ ਜਾਂਦਾ, ਕਈ ਵਾਰੀ ਡੈਥ ਹੋ ਜਾਂਦੀ ਆ। ਜੇ ਆਪਾਂ ਹਾਰਟ ਆਪਰੇਸ਼ਨ ਕਰਨੇ ਆ, ਸੀਰੀਅਸਲੀ ਸਿੱਕ ਬੰਦਿਆਂ ਦੇ ਕਰਨੇ ਆ, ਐਕਸੀਡੈਂਟ ਦੇ ਵਿੱਚ ਜਾਨਾਂ ਬਚਾਉਣੀਆਂ, ਸੋ ਕਈ ਵਾਰੀ ਡਾਕਟਰ ਕੋਲੇ ਬੜੀ ਡਿਫੀਕਲਟ ਚੋਇਸ ਹੁੰਦੀ ਹੈ ਕਿ ਉਹਨੂੰ ਰਿਸਕ ਲੈਣਾ ਪੈਂਦਾ। ਤੇ ਜੇ ਉਹ ਡਰੀ ਜਾਊਗਾ ਕਿ ਮੇਰੇ ਤੇ ਅਸੌਲਟ ਨਾ ਹੋ ਜਾਏ, ਮੇਰੇ ਤੇ ਅਟੈਕ ਨਾ ਹੋ ਜਾਏ, ਤਾਂ ਡਾਕਟਰ ਕੰਮ ਕਿੱਦਾਂ ਕਰਨਗੇ? ਸੋ ਇਹ ਕਾਨੂੰਨ ਬਣਨਾ ਚਾਹੀਦਾ ਹੈ ਔਰ ਇਹ ਜਿਹੜੇ ਵਹਿਸ਼ੀ ਦਰਿੰਦੇ ਆ, ਇਹਨਾਂ ਨੂੰ ਫਾਂਸੀ ਦੇ ਤਖਤੇ ਤੇ ਜਲਦੀ ਤੋਂ ਜਲਦੀ ਲਟਕਾਉਣਾ ਚਾਹੀਦਾ, ਤਾਂ ਜਾ ਕੇ ਉਹਦੇ ਮਾਂ-ਬਾਪ ਨੂੰ ਲੱਗੇਗਾ ਵੀ ਸਾਡੀ ਬੱਚੀ ਨੂੰ ਇਨਸਾਫ ਮਿਲਿਆ। ਤਾਂ ਜਾ ਕੇ ਜਿਹੜੇ ਤੁਹਾਡੇ ਡਾਕਟਰਸ ਹੈਗੇ ਸਾਡੇ ਸਾਰੇ, ਚਾਹੇ ਉਹ ਰੈਜ਼ੀਡੈਂਟ ਡਾਕਟਰਸ ਹੈ, ਟੀਚਰਸ ਹੈ, ਆਈਐਮਏ ਦੇ ਡਾਕਟਰਸ ਹੈ, ਯੰਗ ਡਾਕਟਰਸ ਹੈ, ਜਿੰਨੇ ਵੀ ਡਾਕਟਰਸ ਹੈ, ਮੈਡੀਕਲ ਪ੍ਰੋਫੈਸ਼ਨਲ ਹੈ, ਨਰਸਸ ਹੈ, ਫਾਰਮਾਸਿਸਟ ਹੈ, ਜਿੰਨੇ ਵੀ ਪੈਰਾਮੈਡਿਕਸ ਹੈ, ਉਹਨਾਂ ਨੂੰ ਲੱਗੇਗਾ ਵੀ ਹਾਂ, ਸਾਡੀ ਸਰਕਾਰ ਜਿਹੜੀ ਹੈ ਸੰਵੇਦਨਸ਼ੀਲ ਹੈ ਔਰ ਸਾਡੀ ਸੁਰੱਖਿਆ ਵਾਸਤੇ ਚਿੰਤਤ ਹੈ। ਮੈਂ ਆਪਣੇ ਜਿਹੜੇ ਪੰਜਾਬ ਦੇ ਸਾਰੇ ਡਾਕਟਰਾਂ ਨੂੰ ਅਸ਼ੋਰ ਕਰਦਾ, ਮੈਂ ਵੈਸੇ ਕੱਲ੍ਹ ਨੂੰ ਮੀਟਿੰਗ ਬੁਲਾ ਲਈ ਆ, ਵਿਚਾਰ ਵਟਾਂਦਰਾ ਕਰਕੇ ਉਹਦੇ 'ਚ ਪੁਲਿਸ ਦੇ ਸੀਨੀਅਰ ਅਫਸਰ ਹੋਣਗੇ ਜੀ, ਐਡਵੋਕੇਟ ਜਨਰਲ ਆਫਿਸ ਤੋਂ ਸੀਨੀਅਰ ਵਕੀਲ ਹੋਣਗੇ। ਅਸੀਂ ਉਹ ਲਾਅ ਵੀ ਜਿਹੜਾ ਹੈਗਾ ਪ੍ਰਪੋਜ਼ ਕਰਾਂਗੇ। ਸਾਰੇ ਐਮਪੀਜ਼ ਨੂੰ ਲਿਖਾਂਗਾ ਜੀ ਮੈਂ, ਮੈਂਬਰ ਆਫ ਪਾਰਲੀਮੈਂਟ ਉਹਨਾਂ ਨੂੰ ਲਿਖਾਂਗਾ, ਮੈਂ ਮਾਨਯੋਗ ਪ੍ਰਧਾਨ ਮੰਤਰੀ, ਹੋਮ ਮਿਨਿਸਟਰ ਨੂੰ ਵੀ ਚਿੱਠੀ ਲਿਖਾਂਗਾ ਕਿ ਲਾਅ ਲੈ ਕੇ ਆਓ। ਔਰ ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਸਾਰੇ ਯੂਨੀਅਨ ਹੈਲਥ ਮਿਨਿਸਟਰ, ਸਾਰੇ ਸਟੇਟ ਹੈਲਥ ਮਿਨਿਸਟਰ ਦੀ ਸਿਰਫ ਤੇ ਸਿਰਫ ਸੇਫਟੀ ਸਿਕਿਉਰਿਟੀ ਨੂੰ ਲੈ ਕੇ ਮੀਟਿੰਗ ਬੁਲਾਉਣ। ਮੈਂ ਦੁਬਾਰਾ ਰਿਪੀਟ ਕਰਦਾ, ਯੂਨੀਅਨ ਹੈਲਥ ਮਿਨਿਸਟਰ ਨੂੰ ਮੈਂ ਬੇਨਤੀ ਕਰਾਂਗਾ ਜੀ, ਮੈਂ ਮਿਲਣ ਜਾ ਰਿਹਾ ਉਹਨਾਂ ਨੂੰ, ਮਿਲ ਕੇ ਵੀ ਕਰੂੰਗਾ, ਮੈਂ ਤੁਹਾਡੇ ਥਰੂ ਵੀ ਕਰਦਾ ਕਿ ਸਾਰੇ ਹੈਲਥ ਮਿਨਿਸਟਰ ਦੀ ਸਿਰਫ ਤੇ ਸਿਰਫ ਜਿਹੜੀ ਇਹ ਇੱਕੋ ਹੀ topic, prevention of violence against medical personnel, ਇਹਦੇ ਤੇ ਮੀਟਿੰਗ ਬੁਲਾਉਣ, ਉਹਦੇ ਵਿੱਚ ਸਾਰੀਆਂ ਜਿੰਨੀਆਂ ਐਸਓਪੀਜ਼ ਆ ਸਾਰੇ ਦੇਸ਼ ਵਿੱਚ ਲਾਗੂ ਕਰਾਉਣ। ਇਹਦੇ ਤੇ ਕੋਈ ਕੰਪਰੋਮਾਈਜ਼ ਨਹੀਂ ਹੈ। ਮੈਂ ਮਾਨਯੋਗ ਆਪਣੇ ਯੂਨੀਅਨ ਹੈਲਥ ਮਿਨਿਸਟਰ ਨੂੰ ਮਿਲਾਂਗਾ ਵੀ, ਬੇਨਤੀ ਤੁਹਾਡੇ ਥਰੂ ਵੀ ਕੀਤੀ ਆ, ਈਮੇਲ ਕਰਾਂਗਾ, ਚਿੱਠੀ ਲਿਖਾਂਗਾ। ਅਸੀਂ ਕੋਈ ਵੀ ਇਹੋ ਜਿਹਾ ਕਸਰ ਨਹੀਂ ਛੱਡਾਂਗੇ ਕਿ ਸਾਡੇ ਬੱਚਿਆਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ।
सर, बच्चों के साथ।
ਮੈਂ ਬੱਚਿਆਂ ਨੂੰ ਭਰੋਸਾ ਦਿੱਤਾ ਕਿ ਤੁਸੀਂ ਨਿਸ਼ਚਿੰਤ ਹੋ ਜਾਓ, ਅਸੀਂ ਤੁਹਾਡੇ ਮਾਂ-ਬਾਪ ਹਾਂ। ਤੁਸੀਂ ਜੇ ਤੁਸੀਂ ਪ੍ਰੋਟੈਸਟ ਕਰਨਾ, ਪੰਜ ਪੰਜ ਦਾ ਬੈਚ ਬਹਿ ਕੇ, ਕਿਉਂਕਿ ਉਹਨਾਂ ਦਾ ਨੈਸ਼ਨਲ ਲੈਵਲ ਦਾ ਡਿਸੀਜਨ ਹੈ। ਇਹ ਰੈਜ਼ੀਡੈਂਟ ਆਫ ਫੈਡਰੇਸ਼ਨ ਆਫ ਜਿਹੜੇ ਹੈਗੇ ਜੂਨੀਅਰ ਡਾਕਟਰਸ ਆਫ ਇੰਡੀਆ, ਉਹਨਾਂ ਦਾ ਨੈਸ਼ਨਲ ਲੈਵਲ ਦਾ ਪ੍ਰੋਟੈਸਟ ਹੈ। ਲੇਕਿਨ ਬਾਕੀ ਸਾਰੇ ਆਪਣੇ ਕੰਮ ਤੇ ਚਲੇ ਜਾਓ, ਆਪਣਾ ਕੰਮ ਕਰੋ, ਆਪਣਾ ਪ੍ਰੋਟੈਸਟ ਕਰੋ, ਅਸੀਂ ਤੁਹਾਡੇ ਨਾਲ ਹੈ। ਪ੍ਰੋਟੈਸਟ ਦਾ ਮਤਲਬ ਹੁੰਦਾ ਕਿ ਕੋਈ ਸੁਣਦਾ ਨਹੀਂ ਤੁਹਾਡਾ।
ਡਾਕਟਰ ਸਾਹਿਬ, ਮਾੜਾ ਜਿਹਾ ਇੱਧਰ ਦੇਖੋ ਸਰ।
ਇੱਕ ਮਿੰਟ ਦੇਖਣਾ।
ਡਾਕਟਰ ਸਾਹਿਬ ਦੇ
ਮੈਂ ਇੱਕ ਡਾਕਟਰ ਨਾਲ ਆਏ ਮਾੜਾ ਬੈਠ। ਹਾਂਜੀ।
मर्डर हुआ है, मर्डर हुआ है।
Justice! We want justice! We want justice! No safety! No duty! No safety! No duty!
Rape हुआ है, रेप हुआ है।
मर्डर हुआ है, मर्डर हुआ है।
मर्डर हुआ है, मर्डर हुआ है। No safety! No duty! जिंदाबाद! जिंदाबाद! We want justice! We want justice! क्या हुआ है, क्या हुआ है? रेप हुआ है, रेप हुआ है।
मर्डर हुआ है, मर्डर हुआ है।
मर्डर हुआ है, मर्डर हुआ है। We want justice! We want justice! जिंदाबाद! We want justice! No safety! No duty! क्या हुआ है?